ਹੋਂਦ ਚਿੱਲੜ ਤਾਲਮੇਲ ਕਮੇਟੀ ਦੇ ਪ੍ਰਧਾਨ ਮਾਲਵਿੰਦਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਮਾਲਵਿੰਦਰ ਸਿੰਘ ਜੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਕਾਰਨ ਕੀ ਹੈ ਕਿ ਆਖਰ ਮੁਆਵਜ਼ਾ ਲੈਣ ਤੋਂ ਮਨਾ ਕੀਤਾ ਗਿਆ?
ਕਾਰਨ ਇਹਦਾ ਸਭ ਤੋਂ ਵੱਡਾ ਇਹ ਹੈ ਜੀ, ਦੇਖੋ ਪਿਛਲੇ ਐਕਚੁਅਲੀ ਜਿਹੜਾ 84 ਸੀ ਉਹਨੂੰ ਕਤਲੇਆਮ ਹੋਏ ਨੂੰ ਅੱਜ 30 ਸਾਲ ਹੋ ਗਏ ਨੇ ਔਰ ਇਹਦਾ ਜਿਹੜਾ ਕਮਿਸ਼ਨ ਸੀ 26 ਸਾਲਾਂ ਬਾਅਦ 2011 ਦੇ ਵਿੱਚ ਸਥਾਪਿਤ ਹੋਇਆ ਸੀ ਅਤੇ ਜਦੋਂ ਇਹ ਕਮਿਸ਼ਨ ਸਥਾਪਿਤ ਕੀਤਾ ਗਿਆ ਸੀ ਤਾਂ Haryana ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਇਸ ਦੀ ਜਿਹੜੀ ਸੁਣਵਾਈ ਹੈ, ਜਸਟਿਸ ਟੀਪੀ ਗਰਗ ਦੀ ਜਿਹੜੀ ਜਾਂਚ ਹੈ, ਉਹ ਤੇ 6 ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰ ਦਿੱਤੀ ਜਾਏਗੀ। ਪਰ 3 ਮਹੀਨੇ ਨੂੰ ਅੱਜ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਜਿਹੜੇ ਲੋਕ ਨੇ ਉਹ ਇੰਨੇ ਅੱਕ ਤੇ ਥੱਕ ਚੁੱਕੇ ਨੇ ਤੇ ਉਹ ਹੁਣ ਨਿਰਾਸ਼ ਹੋ ਕੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਹੈ ਕਿ ਸਾਨੂੰ ਮੁਆਵਜ਼ੇ ਦੀ ਲੋੜ ਨਹੀਂ ਹੈ।
ਜੀ ਮਾਲਵਿੰਦਰ ਜੀ, ਫਿਰ ਸਾਫ਼ ਤੌਰ ਤੇ ਰੋਸ ਪ੍ਰਗਟਾ ਰਹੇ ਹੋ ਤੁਸੀਂ ਸਰਕਾਰ ਦੀ ਇੰਨੀ ਢਿੱਲ ਦੇ ਖਿਲਾਫ?
ਬਿਲਕੁਲ, ਇਹ ਜਿਹੜਾ ਹੈਗਾ ਸਾਡਾ ਇੱਕ ਰੋਸ ਦਾ ਹੀ ਪ੍ਰਤੀਕ ਹੈ ਜਿਹੜਾ ਇਹ ਗੁਰਦੁਆਰੇ ਦੀ ਪਟੀਸ਼ਨ ਸਾਡੀ ਵਾਪਸ ਲੈਣੀ ਹੈ। ਇਹ ਇੱਕ ਰੋਸ ਦਾ ਹੀ ਪ੍ਰਤੀਕ ਹੈ ਸਰਕਾਰ ਪ੍ਰਤੀ, ਸਾਨੂੰ ਇਨਸਾਫ ਨਾ ਮਿਲਣ ਪ੍ਰਤੀ ਔਰ ਇੰਡੀਅਨ ਜੁਡੀਸ਼ਰੀ ਪ੍ਰਤੀ।
ਮਾਲਵਿੰਦਰ ਜੀ, ਕੀ ਸਿਰਫ ਗੁਰਦੁਆਰਾ ਕਮੇਟੀ ਨੇ ਹੀ ਮੁਆਵਜ਼ਾ ਲੈਣ ਤੋਂ ਮੰਗ ਕੀਤਾ ਹੈ ਕਿ ਸਮੂਹਿਕ ਤੌਰ ਦੇ ਉੱਤੇ ਪੂਰਾ ਕੇਸ ਵਾਪਸ ਲਿਆ ਜਾਏਗਾ?
ਨਹੀਂ, ਸਿਰਫ ਜਿਹੜੀ ਹੁਣ ਫਿਲਹਾਲ ਦੇ ਤੌਰ ਤੇ ਸਿਰਫ ਗੁਰਦੁਆਰੇ ਦੀ ਜਿਹੜੀ ਪਟੀਸ਼ਨ ਹੈ ਉਸੇ ਨੂੰ ਵਾਪਸ ਲੈਣ ਦੀ ਅਸੀਂ ਰਣਨੀਤੀ ਬਣਾਈ ਹੈ। ਜਿਹੜੀ ਬਾਕੀ ਦੀ ਜਿਹੜੀ ਹੈਗੀ ਹੈ, ਬਾਕੀ ਪਟੀਸ਼ਨਾਂ ਦਾ ਅਸੀਂ ਕੀ ਕਰਨਾ, ਇਹਦੇ ਲਈ ਅਸੀਂ ਜਲਦੀ ਹੀ ਆਪਣੀ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ ਕਿ ਅਸੀਂ ਅੱਗੇ ਇਸ ਨੂੰ ਅੱਗੇ ਜਾਰੀ ਰੱਖਣਾ ਜਾਂ ਇਸ ਸਾਰੇ ਕੇਸ ਨੂੰ ਅਸੀਂ ਵਿਡਰਾ ਕਰਨਾ।